ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਦੋਸਤੋ, ਜਿੱਦਾਂ ਤੁਹਾਨੂੰ ਪਤਾ ਵੀ ਗਰਮੀਆਂ ਦੇ ਦਿਨ ਆ ਗਏ ਆ ਤੇ ਗਰਮੀਆਂ ਦੀ ਸਬਜ਼ੀਆਂ ਹੁੰਦੀਆਂ ਭਿੰਡੀਆਂ, ਤੋਰੀਆਂ, ਕੱਦੂ, ਕਰੇਲੇ, ਤੇ ਉਹਨਾਂ ਦੇ ਵਿੱਚੋਂ ਇੱਕ ਅੱਜ ਭਿੰਡੀਆਂ ਤੋਰੀਆਂ ਆਪਾਂ ਬਣਾਵਾਂਗੇ। ਬੜੀਆਂ ਹੀ ਕੂਲੀਆਂ ਕੂਲੀਆਂ ਭਿੰਡੀਆਂ ਜੀ ਮੈਨੂੰ ਬਾਜ਼ਾਰ 'ਚ ਮਿਲੀਆਂ, ਮਿਲੀਆਂ ਤਾਂ ਥੋੜ੍ਹੀਆਂ ਮਹਿੰਗੀਆਂ ਤੇ ਸਰ ਬੱਚੇ ਪਰ ਇਹਨੂੰ ਬਹੁਤ ਲਾਈਕ ਕਰਦੇ ਆ ਤੇ ਇਹ ਗੁਣਕਾਰੀ ਵੀ ਬਹੁਤ ਹੁੰਦੀ ਆ। ਤੇ ਅੱਜ ਆਪਾਂ ਬਣਾਵਾਂਗੇ ਭਰਵਾਂ ਭਿੰਡੀ, ਭਿੰਡੀ ਭਰ ਕੇ ਬਣਾਵਾਂਗੇ। ਉਹ ਕਿਵੇਂ ਵੀਡੀਓ ਬਣਦੀ ਆ, ਆਜੋ ਤੁਹਾਨੂੰ ਦੱਸਦੇ ਆ। ਸਭ ਤੋਂ ਪਹਿਲਾਂ ਤਾਂ ਭਿੰਡੀਆਂ ਆਪਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਈਆਂ ਵਾ। ਆਹ ਵੇਖੋ ਕੂਲੀਆਂ ਕੂਲੀਆਂ ਭਿੰਡੀਆਂ। ਇਹਦੀ ਇਹ ਨਿਸ਼ਾਨੀ ਹੁੰਦੀ ਮਗਰੋਂ ਆਹ ਜਿਹੜੀ ਡੰਡੀ ਜਿਹੀ ਏਦਾਂ ਤੋੜ ਕੇ ਵੇਖ ਲਿਆ ਕਰੋ, ਜੇ ਤੇ ਡੰਡੀ ਜਿਹੀ ਸੌਖੀ ਟੁੱਟ ਜੇ ਫਿਰ ਭਿੰਡੀ ਤਾਜ਼ੀ ਆ, ਤੇ ਜੇ ਥੋੜ੍ਹੀ ਰਬੜ ਜਿਹੀ ਵਾਂਗੂ ਖਿੱਚੀ ਜਾਵੇ ਫਿਰ ਥੋੜ੍ਹੀ ਪਤਾ ਵੀ ਥੋੜ੍ਹੇ ਚਿਰ ਹੋ ਗਿਆ ਪਈ ਨੂੰ। ਤੇ ਉਸ ਤੋਂ ਬਾਅਦ ਇਹਦੇ ਆਵੇ ਛੜਾ ਬੱਚਾ ਆ ਪਾਰਟ ਇਹਦੇ ਵੱਖਰੇ ਕਰੀਦਾ, ਇਹਦੀ ਆ ਟੋਪੀ ਜਿਹੀ ਤੇ ਆ ਪਿੱਛੋਂ ਪੂਛ ਜਿਹੀ ਲਾਹ ਲਾਹ ਕੇ ਇਹ ਮੈਨੂੰ ਦਈ ਜਾਂਦਾ। ਤੇ ਇਹ ਚੋਂ ਮੈਂ ਹੁਣ ਐ ਚੀਰੇ ਪਾ ਪਾ ਕੇ ਇਹਨੂੰ ਕਿਸੇ ਕਾਟਨ ਦੇ ਕੱਪੜੇ ਤੇ ਪੱਖੇ ਥੱਲੇ ਆਪਾਂ ਖਿਲਾਰੀ ਜਾਂਦੇ, ਤਾਂ ਜੋ ਇਹਦਾ ਜਿਹੜਾ ਲੇਸਲਾ ਜਿਹਾ ਭਾਗ ਆ ਥੋੜ੍ਹਾ ਸੁੱਕ ਜੇ। ਤੇ ਸਭ ਤੋਂ ਪਹਿਲਾਂ ਆਪਾਂ ਚੀਰੇ ਮਾਰ ਲੈਂਦੇ ਆ, ਬਾਅਦ 'ਚ ਇਹਦੀ ਸਟਫਿੰਗ ਤਿਆਰ ਕਰਾਂਗੇ। ਬੜੀ ਵਧੀਆ ਇੰਟਰਸਟਿੰਗ ਵੀਡੀਓ ਆ, ਬਣੇ ਰਹੋ ਸਾਰੀ ਵੀਡੀਓ ਦੇ ਨਾਲ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਚੀਰੇ ਕੰਪਲੀਟ ਕਰ ਲਈਏ। ਤੇ ਬੱਚੇ ਆਮ ਹੀ ਭਿੰਡੀ ਨੂੰ ਬਹੁਤ ਲਾਈਕ ਕਰਦੇ ਆ। ਭਿੰਡੀ ਭਰ ਕੇ ਵੀ ਬਣਾਈ ਜਾਂਦੀ ਆ, ਭਿੰਡੀ ਦਾ ਪਿਆਜ਼ਾ ਵੀ ਬਣਾਇਆ ਜਾਂਦਾ ਵਾ, ਭਿੰਡੀ ਤਰ੍ਹਾਂ ਆਮ ਪਿਆਜ਼ ਪਾ ਕੇ ਉੱਦਾਂ ਸਿੰਪਲ ਵੀ ਬਣਾਈ ਜਾਂਦੀ ਆ, ਵੇਸਣ ਵਾਲੀ ਭਿੰਡੀ ਵੀ ਬਣਾਈ ਜਾਂਦੀ, ਬੜੇ ਤਰੀਕੇ ਦੀ ਭਿੰਡੀ ਬਣਦੀ ਆ। ਤੇ ਹਰੇਕ ਹੀ ਭਿੰਡੀ ਬਹੁਤ ਹੀ ਸਵਾਦ ਬਣਦੀ ਆ, ਕਿਉਂਕਿ ਇਹਦਾ ਸੁਭਾਅ ਹੀ ਇੱਦਾਂ ਦਾ ਵਾ ਵੀ ਨਾਲੇ ਇੱਕ ਹਰੀ ਸਬਜ਼ੀ ਆ ਤੇ ਇੱਕ ਜਲਦੀ ਤਿਆਰ ਹੋ ਜਾਂਦੀ ਆ। ਤੇ ਆਜੋ ਆਪਾਂ ਇਹਨੂੰ ਤਿਆਰ ਕਰਦੇ ਆ। ਤੇ ਭਿੰਡੀਆਂ ਦੇ ਆਪਣੇ ਚੀਰੇ ਕੰਪਲੀਟ ਹੋ ਗਏ ਆ, ਸਾਰੀਆਂ ਭਿੰਡੀਆਂ ਨੂੰ ਆਪਾਂ ਚੀਰੇ ਲਾ ਲਏ ਆ ਤੇ ਇਹਨਾਂ ਨੂੰ ਆਪਾਂ ਪੱਖੇ ਥੱਲੇ ਖਿਲਾਰ ਦਾਂਗੇ ਤਾਂ ਜੋ ਇਹਦਾ ਅੰਦਰਲਾ ਇਹਦੀ ਲੇਸ ਜਿਹੀ ਸੁੱਕ ਜੇ। ਤੇ ਓਨੇ ਚਿਰ ਆਪਾਂ ਜਾ ਕੇ ਇਹਦੀ ਸਟਫਿੰਗ ਤਿਆਰ ਕਰਦੇ ਆਂ ਰਸੋਈ ਦੇ ਵਿੱਚ। ਭਿੰਡੀਆਂ ਦੀ ਕਟਿੰਗ ਕੰਪਲੀਟ ਹੋ ਗਈ ਆ, ਹੁਣ ਆਪਾਂ ਰਸੋਈ 'ਚ ਆ ਗਏ ਆ। ਤੇ ਸਭ ਤੋਂ ਪਹਿਲਾਂ ਆਪਾਂ ਗੈਸ ਬਾਲ ਲਾਂਗੇ, ਉੱਤੇ ਰੱਖਾਂਗੇ ਆਪਾਂ ਕੜਾਹੀ। ਕੜਾਹੀ ਗਰਮ ਹੋਣ ਦਿੰਦੇ ਆ। ਇਹ ਆਪਣੀ ਗਰਮ ਹੋ ਗਈ ਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇਹ 2 ਚਮਚ ਵੇਸਣ ਦੇ। ਇਹ ਸਟਫਿੰਗ ਦੇ ਵਿੱਚ ਬਹੁਤ ਜ਼ਰੂਰੀ ਆ ਵੇਸਣ ਨਾਲ, ਇੱਕ ਤਾਂ ਇਹਦੀ ਬਾਈਂਡਿੰਗ ਜਿਹੀ ਹੋ ਜਾਂਦੀ ਆ ਤੇ ਨਾਲੇ ਮਸਾਲਾ ਵਿੱਚੋਂ ਨਿਕਲਦਾ ਨਹੀਂ ਆ। ਤੇ ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਵੇਸਣ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ, ਇਹਦੀ ਸਮੈਲ ਬਹੁਤ ਵਧੀਆ ਆਉਣ ਲੱਗ ਪਈ ਆ। ਮੇਨ ਨਿਸ਼ਾਨੀ ਇਹਦੀ ਇਹੋ ਹੀ ਆ ਵੀ ਇਹਦੀ ਸਮੈਲ ਬਹੁਤ ਵਧੀਆ ਆਉਣ ਲੱਗ ਪਈ ਜਦੋਂ ਭੁੱਜ ਜਾਂਦਾ। ਤੇ ਹੁਣ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਵੇਸਣ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ। ਇਹ ਆ 2 ਚਮਚ, ਇਹ ਆ ਜੀ 1 ਚਮਚ ਕੁੱਟੀ ਹੋਈ ਸੌਂਫ। ਇਹ ਬਹੁਤ ਜ਼ਰੂਰੀ, ਇਹਦੇ ਵਿੱਚ ਬਹੁਤ ਵਧੀਆ ਸਵਾਦ ਆਉਂਦਾ। ਇਹ ਆਪਾਂ ਇਹਦੇ ਵਿੱਚ ਮਿਲਾ ਦਾਂਗੇ। ਉਸ ਤੋਂ ਬਾਅਦ ਜੀ ਇਹ ਹੈਗਾ ਜੀ ਗਰਮ ਮਸਾਲਾ ਘਰ ਦਾ, ਅੱਧਾ ਕੁ ਚਮਚ ਇਹ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਆਪਾਂ। ਉਸ ਤੋਂ ਬਾਅਦ ਹੈਗੀ ਜੀ 1 ਚਮਚ ਹਲਦੀ, ਉਹ ਇਹ 'ਚ ਐਡ ਕਰਾਂਗੇ। ਉਸ ਤੋਂ ਬਾਅਦ ਹੈਗਾ ਜੀ ਇਹ 1 ਵੱਡਾ ਚਮਚ ਕਸ਼ਮੀਰੀ ਲਾਲ ਮਿਰਚ।
ਉਸ ਤੋਂ ਬਾਅਦ ਜੀ ਇਹ ਆ ਜੀ ਅੰਬਚੂਰ ਪਾਊਡਰ, ਇਹ ਥੋੜ੍ਹਾ ਖੁੱਲ੍ਹੀ ਕੁਆਂਟਿਟੀ 'ਚ ਪੈਂਦਾ, ਇਹ ਆਪਾਂ 2 ਚਮਚ ਪਾਵਾਂਗੇ। ਨਾਲੇ ਤੇ ਇਹ ਸਵਾਦ ਲੱਗਦਾ ਤੇ ਨਾਲੇ ਇਹ ਜਿਹੜੀ ਭਿੰਡੀ ਦੀ ਲੇਸਲਾਪਣ ਆ, ਉਹ ਦੂਰ ਕਰਦਾ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਮਸਾਲਾ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਗਿਆ ਵਾ। ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਇਹਦਾ ਹੋਰ ਹੀ ਸਵਾਦ ਨੂੰ ਚਾਰ ਚੰਨ ਲਾਉਣ ਵਾਸਤੇ ਮੈਗੀ ਮੈਜਿਕ ਮਸਾਲਾ। ਬਹੁਤ ਹੀ ਸਵਾਦ ਬਣਦਾ ਇਹ ਕੰਮ ਪਾਇਆ। ਅਸੀਂ ਆਮ ਹੀ ਬਣਾਈਏ ਗੋਭੀ ਵਗੈਰਾ, ਭਿੰਡੀਆਂ ਵਗੈਰਾ, ਤੇ ਇਹ ਪਾਈਦਾ ਤੇ ਇਹਦੇ ਨਾਲ ਸਵਾਦ ਬਹੁਤ ਹੀ ਦੁੱਗਣਾ ਹੋ ਜਾਂਦਾ ਵਾ। ਹੁਣ ਆਪਾਂ ਪੈਕਟ ਖੋਲ੍ਹ ਕੇ ਇਹਦੇ ਵਿੱਚ ਪਾ ਦਾਂਗੇ। ਕਈ ਮਸਾਲਿਆਂ ਦੇ ਵਿੱਚ ਮਿਸ਼ਰਣ ਹੁੰਦਾ ਤੇ ਬਹੁਤ ਹੀ ਵਧੀਆ ਸਵਾਦ ਆਉਂਦਾ। ਇਸ ਦੇ ਵਿੱਚ ਪਾਵਾਂਗੇ ਆਪਾਂ 1 ਚਮਚ ਸਰ੍ਹੋਂ ਦੇ ਤੇਲ ਦਾ, ਜ਼ਿਆਦਾ ਨਹੀਂ ਪਾਉਣਾ ਤਾਂ ਜੋ ਆਪਣਾ ਮਸਾਲਾ ਥੋੜ੍ਹਾ ਇਕੱਠਾ ਜਿਹਾ ਹੋ ਜੇ, ਵਿੱਚੋਂ ਮਸਾਲਾ ਨਿਕਲੇ ਨਾ। ਤੇ ਲਓ ਜੀ, ਆਪਣੇ ਮਸਾਲਾ ਬਿਲਕੁਲ ਤਿਆਰ ਆ। ਆਹ ਵੇਖੋ, ਆਪਾਂ ਇਹਦੀ ਇੰਨੀ ਕੁ ਬਾਈਂਡਿੰਗ ਜਿਹੀ ਰੱਖਣੀ ਆ ਵੀ ਮਸਾਲਾ ਆਪਣਾ ਇਕੱਠਾ ਹੋਣ ਲੱਗ ਪਿਆ ਵਾ, ਤਾਂ ਜੋ ਆਪਣਾ ਭਰਨ ਵਿੱਚ ਆਸਾਨੀ ਹੋ ਜੇ ਤੇ ਮਸਾਲਾ ਆਪਣਾ ਬਾਹਰ ਨਾ ਨਿਕਲੇ। ਹੁਣ ਆਪਾਂ ਭਿੰਡੀਆਂ ਭਰਾਂਗੇ ਮਸਾਲੇ ਦੇ ਨਾਲ। ਲਓ ਜੀ, ਆਪਣੀ ਭਿੰਡੀਆਂ ਆਪਣੀਆਂ ਚੰਗੀ ਤਰ੍ਹਾਂ ਸੁੱਕ ਗਈਆਂ ਪੱਖੇ ਥੱਲੇ, ਕੋਈ ਇਹਦਾ ਐਡਾ ਲੇਸਲਾਪਨ ਨਹੀਂ ਹੈਗਾ ਤੇ ਮਸਾਲਾ ਵੀ ਆਪਣਾ ਤਿਆਰ ਆ। ਤੇ ਹੁਣ ਆਪਾਂ ਮਸਾਲਾ ਭਿੰਡੀਆਂ ਭਰਾਂਗੇ। ਉਹ ਨੱਪ ਨੱਪ ਕੇ ਭਰ ਦੇ ਇਸ ਤਰੀਕੇ ਨਾਲ, ਇਹਨੂੰ ਚੰਗੀ ਤਰ੍ਹਾਂ ਫੁੱਲ ਕਰ ਲੈਣਾ। ਤੇ ਆਹ ਵੇਖੋ, ਇਹਨੂੰ ਇੱਥੇ ਰੱਖੀ ਜਾਵਾਂਗੇ, ਸਾਰੀਆਂ ਭਿੰਡੀਆਂ ਭਰਾਂਗੇ ਆਪਾਂ ਮਸਾਲੇ ਦੇ ਨਾਲ। ਤੇ ਜਦੋਂ ਭਰਨਾ ਵਾ, ਪਹਿਲੀ ਦੀ ਗੱਲ ਉਦੋਂ ਬੰਦਾ ਵੇਖ ਲੇ ਜਦੋਂ ਆਪਾਂ ਇਹਨੂੰ ਕੱਟ ਲਾਉਂਦੇ ਆ ਤਾਂ ਹਾਂ ਭਿੰਡੀਆਂ ਪਿੱਛੇ ਇੱਕ ਭਿੰਡੀ 'ਚ ਕੀੜਾ ਨਿਕਲਦਾ ਨਿਕਲਦਾ ਵਾ। ਤੇ ਚੰਗੀ ਤਰ੍ਹਾਂ ਆਪਣੀ ਸਾਫ਼ ਭਿੰਡੀਆਂ ਕਰਕੇ ਨਾਲੇ ਨਾਲ ਭਰ ਕੇ, ਉਹ ਤੇ ਥੋੜ੍ਹਾ ਜਿਹਾ ਨਾ ਉਹ ਤੋਂ ਝਾੜ ਦਿਆ ਕਰ ਚੰਗਾ, ਮੁੜ ਕੇ ਕੜਾਹੀ ਦੇ ਵਿੱਚ ਝੜਨਾ ਇਹਨੇ। ਤੇ ਆਪਣੇ ਬੱਚਿਆਂ ਨੂੰ ਨਾਲ ਨਾਲ ਸਿਖਾਇਆ ਕਰੋ ਤਾਂ ਜੋ ਉਹਨਾਂ ਨੂੰ ਅੱਗੇ ਆ ਕੇ ਅੱਗੇ ਕੋਈ ਪ੍ਰੋਬਲਮ ਨਾ ਆਵੇ। ਰਸੋਈ ਦਾ ਕੰਮ ਤੇ ਜ਼ਰੂਰੀ ਹੈ ਨਾ, ਭਾਵੇਂ ਬੰਦਾ ਹੋਵੇ ਭਾਵੇਂ ਬੁੱਢੀ ਹੋਵੇ, ਬੰਦਾ ਔਖਾ ਨਹੀਂ ਕਦੇ ਹੁੰਦਾ। ਇੱਦਾਂ ਭਰ ਭਰ ਕੇ ਆਪਾਂ ਰੱਖੀ ਜਾਵਾਂਗੇ ਭਿੰਡੀਆਂ ਭਰ ਕੇ। ਅੱਗੇ ਪਿੱਛੇ ਆਪਾਂ ਕਰੇਲੇ ਪੁੱਤ ਬਣਾਉਂਦੇ ਨਾ ਭਰ ਕੇ, ਅੱਜ ਬਣਾਵਾਂਗੇ ਭਿੰਡੀਆਂ ਭਰ ਕੇ।
ਹਾਂਜੀ।
ਤੇ ਭਿੰਡੀਆਂ ਆਪਣੀਆਂ ਸਾਰੀਆਂ ਭਰ ਗਈਆਂ ਤੇ ਹੁਣ ਇਹਨੂੰ ਆਪਾਂ ਫਰਾਈ ਕਰਦੇ ਆਂ। ਬੜੇ ਮੱਠੇ ਮੱਠੇ ਸੇਕ ਤੇ ਫਰਾਈ ਕਰਾਂਗੇ ਤੇ ਬੜੀਆਂ ਮਜ਼ੇਦਾਰ ਬਣਦੀਆਂ। ਤੇ ਅੱਜ ਆਪਾਂ ਬਣਾਉਂਦੇ ਆਂ। ਜਿਹੜੀ ਕੜਾਹੀ 'ਚ ਵੇਸਣ ਭੁੰਨਿਆ, ਉਹੀ ਕੜਾਹੀ ਲੈ ਲਈ ਆ। ਅੱਗ ਬਾਲ ਕੇ ਇਹਨੂੰ ਗਰਮ ਕਰ ਲਾਂਗੇ। ਕੜਾਹੀ ਆਪਣੀ ਗਰਮ ਹੋ ਗਈ ਆ, ਇਹਦੇ ਵਿੱਚ ਪਾ ਲਾਂਗੇ ਆਪਾਂ ਸਰ੍ਹੋਂ ਦਾ ਤੇਲ। ਪਲਾਨ ਚੇਂਜ ਹੋ ਗਿਆ, ਘਰ ਦੇ ਸਿਆਣਿਆਂ ਨੇ ਮੱਤ ਦਿੱਤੀ ਆ ਵੀ ਕੜਾਹੀ ਚੇਂਜ ਕਰ ਲਓ। ਤੇ ਹੁਣ ਆਪਾਂ ਦੂਜੀ ਕੜਾਹੀ ਦੇ ਵਿੱਚ ਤੇਲ ਨੂੰ ਸ਼ਿਫਟ ਕਰ ਰਹੇ ਹਾਂ। ਤੇਲ ਗਰਮ ਹੋ ਗਿਆ ਤੇ ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਆਪਾਂ ਜੀਰਾ। ਜੀਰਾ ਆਪਣਾ ਭੁੱਜ ਗਿਆ। ਹੁਣ ਇਹਦੇ ਵਿੱਚ ਆਪਾਂ ਕੱਲੀ ਕੱਲੀ ਭਿੰਡੀ ਛੱਡ ਦਾਂਗੇ।
ਬੜੇ ਆਰਾਮ ਨਾਲ ਇਹ ਕੰਮ ਕਰਨਾ ਤਾਂ ਜੋ ਆਪਣਾ ਮਸਾਲਾ ਨਿਕਲ ਨਾ ਜਾਵੇ ਬਾਹਰ। ਭਿੰਡੀਆਂ ਆਪਾਂ ਪੈਨ 'ਚ ਸਾਰੀਆਂ ਪਾ ਤੀਆਂ ਤੇ ਇਹਨੂੰ ਆਪਾਂ ਹਿਲਾਉਣਾ ਨਹੀਂ 5-7 ਮਿੰਟ, ਉੱਤੋਂ ਕਵਰ ਕਰਕੇ ਢੱਕ ਦਾਂਗੇ ਤੇ ਤਾਂ ਜੋ ਇਹ ਮੱਠੀ ਮੱਠੀ ਸੇਕ ਤੇ ਨਰਮ ਹੋ ਸਕਣ। ਤੇ ਹੁਣ ਆਪਾਂ 5 ਮਿੰਟ ਵੇਟ ਕਰਕੇ ਫਿਰ ਇਹਦਾ ਪਾਸਾ ਥੱਲਾਂਗੇ। ਤਕਰੀਬਨ 4-5 ਮਿੰਟ ਹੋ ਗਏ ਆ, ਆਪਣੀ ਭਿੰਡੀਆਂ ਭੁੱਜਣ ਦੀਆਂ ਤੇ ਆਪਾਂ ਇਹਨਾਂ ਦੇ ਸਾਈਡ ਚੇਂਜ ਕਰ ਦਾਂਗੇ ਬਿਲਕੁਲ ਮਜ਼ੇ ਮਜ਼ੇ। ਜਾਲੀ ਥੱਲੇ ਜਿਹੜੀਆਂ ਲੱਗੀਆਂ ਵੇਖੋ, ਸੜ ਗਈਆਂ ਆਪਣੀਆਂ, ਥੋੜ੍ਹਾ ਟਾਈਮ ਜ਼ਿਆਦਾ ਹੋ ਗਿਆ ਹੈ। ਇਹਨਾਂ ਨੂੰ ਫੇਰ ਢੱਕ ਦਾਂਗੇ। ਤੇ ਹੁਣ ਆਪਣਾ ਫਾਈਨਲ ਰਿਜ਼ਲਟ ਆ ਗਿਆ। ਆ ਕੀ ਤੇ ਵਿਖਾ, ਆਹ ਵੇਖੋ, ਇਹ ਉੱਤੇ ਥੱਲੇ ਕਰ ਕਰਕੇ ਭਿੰਡੀਆਂ ਦਾ ਆਹ ਰੂਪ ਨਿਕਲ ਆਇਆ ਤੇ ਭਿੰਡੀਆਂ ਬਿਲਕੁਲ ਤਿਆਰ ਪੱਕ ਗਈਆਂ। ਭਿੰਡੀਆਂ ਦਾ ਭਾਫ ਨਾਲ ਉੱਦਾਂ ਨਰਮ ਹੋ ਜਾਂਦੀਆਂ ਤੇ ਆਪਾਂ ਇਹਨੂੰ ਜ਼ਿਆਦਾ ਨਹੀਂ ਛੇੜਿਆ ਤੇ ਬਿਲਕੁਲ ਭਿੰਡੀਆਂ ਬਣ ਕੇ ਤਿਆਰ ਹੈ। ਅੰਦਰ ਇਹਦੇ ਮਸਾਲਾ ਵੇਖੋ ਉਸੇ ਤਰੀਕੇ ਨਾਲ ਹੈ। ਤੇ ਆਹ ਵੇਖੋ, ਭਿੰਡੀਆਂ ਬਿਲਕੁਲ ਗਲੀਆਂ ਪਈਆਂ। ਹੁਣ ਆਪਾਂ ਇਹਨਾਂ ਨੂੰ ਗੈਸ ਬੰਦ ਕਰ ਲਾਂਗੇ। ਇਹ ਆਪਣੀ ਭਰਵਾਂ ਭਿੰਡੀ ਬਣ ਕੇ ਬਿਲਕੁਲ ਤਿਆਰ ਹੈ। ਤੇ ਲਓ ਜੀ, ਆਪਾਂ ਭਿੰਡੀਆਂ ਭਰ ਕੇ ਕਰ ਲਈਆਂ ਤਿਆਰ, ਬਹੁਤ ਹੀ ਸਵਾਦ ਬਣੀਆਂ। ਸਾਡੇ ਬੱਚਿਆਂ ਨੇ ਨਾ ਨਾ ਕਹਿੰਦਿਆਂ ਫਿਰ ਵੀ ਖਾ ਲਈਆਂ, ਘਟ ਗਈਆਂ। ਮੈਂ ਤੇ ਉਹਨੂੰ ਕਿਹਾ ਵੀਡੀਓ ਦਾ ਮੈਨੂੰ ਐਂਡ ਕਰ ਲੈਣ ਦਿਓ, ਬਹੁਤ ਹੀ ਸਵਾਦ ਬਣੀਆਂ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।